ਸਰਦਾਰ ਫਰਮਾਨ ਸਿੰਘ ਸੰਧੂ ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਸਰਦਾਰ ਲਖਵੀਰ ਸਿੰਘ ਜਿੰਦਾਬਾਦ। ਸਰਦਾਰ ਲਖਵੀਰ ਸਿੰਘ ਜਿੰਦਾਬਾਦ।
NNR news ਤੇ ਤੁਹਾਡਾ ਸਵਾਗਤ ਹੈ। ਤਕਰੀਬਨ ਕੁਝ ਦਿਨ ਪਹਿਲਾਂ BKU Punjab ਨੇ ਇੱਕ ਮੀਟਿੰਗ ਕੀਤੀ ਸੀ ਰੋਹਨ ਰਾਜਦੀਪ ਟੋਲ ਟੈਕਸ ਦੇ ਨਾਲ। ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ, ਰਸਤੇ 'ਚ ਟੋਲ ਟੈਕਸ ਆਉਂਦਾ, ਰੋਹਨ ਰਾਜਦੀਪ ਟੋਲ ਟੈਕਸ। ਜੇਕਰ ਦਰਿਆ ਸਤਲੁਜ ਦੀ ਪੁਲ ਦੀ ਗੱਲ ਕਰੀਏ ਤਾਂ ਪਿੱਛੇ ਤਕਰੀਬਨ 1 ਕਿਲੋਮੀਟਰ ਟੋਲ ਟੈਕਸ ਹੈ। ਥਾਂ ਥਾਂ ਤੋਂ ਸੜਕ ਟੁੱਟੀ ਹੋਈ ਹੈ। ਤਾਂ BKU Punjab ਨੇ ਕਿਹਾ ਸੀ ਵੀ ਤੁਸੀਂ ਸੜਕ ਬਣਾ ਦਿਓ, ਜੇ ਸੜਕ ਨਹੀਂ ਬਣਦੀ ਤਾਂ ਫਿਰ ਟੋਲ ਕਿਸ ਗੱਲ ਦਾ? ਤੇ ਉਹ ਟਾਈਮ ਦਿੱਤਾ ਸੀ, ਅੱਜ ਉਹ ਟਾਈਮ ਆ ਗਿਆ। ਤਾਂ ਅੱਜ ਟੋਲ ਟੈਕਸ ਨੂੰ ਬੰਦ ਕਰਤਾ, ਜਾਣੀ ਕਿ ਪਰਚੀ ਬੰਦ ਕਰਤੀ ਹੈ। ਤਾਂ ਮੇਰੇ ਕੋਲ ਪ੍ਰਧਾਨ ਲਖਵੀਰ ਸਿੰਘ ਜੀ ਮੇਰੇ ਨਾਲ ਨੇ, ਤਾਂ ਇੱਥੋਂ ਸ਼ੁਰੂ ਆਪਾਂ ਕਰ ਲੈਂਦੇ ਹਾਂ। ਸਰ, ਟੋਲ ਟੈਕਸ ਆ ਕੇ ਤੁਸੀਂ ਪਰਚੀ ਫ੍ਰੀ ਕਰਤੀ ਹੈ। ਜਿਸ ਦਿਨ ਇੱਕ ਵੱਡੀ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਕੋਈ ਟੋਲ ਟੈਕਸ ਵਾਲਿਆਂ ਨਾਲ ਕੋਈ ਗੱਲਬਾਤ ਹੋਈ ਹੈ ਬਾਅਦ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਰਦੀਪ ਜੀ ਤੁਸੀਂ ਗੱਲ ਕਰਦੇ ਆ, ਜਿਸ ਦਿਨ ਮੀਟਿੰਗ ਹੋਈ ਆਪਣੀ, ਬੈਠ ਕੇ ਬੜੇ ਵਧੀਆ ਢੰਗ ਦੇ ਨਾਲ, ਬੜੇ ਖੁਸ਼ ਮਾਹੌਲ ਦੇ ਵਿੱਚ ਸਾਡੀ ਮੀਟਿੰਗ ਹੋਈ ਇਹਨਾਂ ਦੇ ਨਾਲ। ਇਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਦਿਵਾਇਆ। ਇਹਨਾਂ ਦੇ ਉੱਚ ਅਧਿਕਾਰੀ ਵੀ ਆਏ ਆ, ਉਸ ਦੇ ਵਿੱਚ ਮੌਜੂਦ ਸੀ। ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਅੱਜ ਤੋਂ 20 ਦਿਨਾਂ ਬਾਅਦ, 20 ਦਿਨਾਂ ਦੇ ਵਿੱਚ ਵਿੱਚ ਇਹ ਸੜਕ ਸਾਰੀ ਕੰਪਲੀਟ ਕੀਤੀ ਜਾਊਗੀ। ਇਸ ਦੇ ਉੱਤੇ ਇਹਨਾਂ ਨੇ ਐਵੇਂ ਖਾਨਾ ਪੂਰਤੀ ਕਰ ਲਈ, ਇੱਕ ਅੱਧਾ ਟਿੱਪਰ ਲਿਆਂਦਾ। ਇਹ ਤੋਂ ਤੁਸੀਂ ਦੱਸੋ ਵੀ ਜਗਰਾਉਂ ਤੋਂ ਲੈ ਕੇ ਨਕੋਦਰ ਤੱਕ ਇੱਕ ਟਿੱਪਰ, ਉਹ ਵੀ ਮਿੱਟੀ ਦਾ, ਕੀ ਕਰੂਗਾ? ਉਹ ਵੀ ਇਹਨਾਂ ਨੇ ਚੱਜ ਨਾਲ ਪਾਇਆ ਹੀ ਨਹੀਂਗਾ। ਮੇਰੇ ਖਿਆਲ ਨਾਲ ਉਹ ਵੀ ਅੱਧਾ ਕੀ ਪਾਇਆ, ਸਾਬਤਾ ਉਹ ਵੀ ਨਹੀਂ ਪਾਇਆ। ਉਸ ਤੋਂ ਬਾਅਦ ਇਹਨਾਂ ਨੇ ਦੁਬਾਰਾ ਸਾਡਾ ਫੋਨ ਵੀ ਚੱਕਣਾ ਬੰਦ ਕਰ ਦਿੱਤਾ। ਸਾਨੂੰ ਮਜਬੂਰਨ ਅੱਜ ਇਹ ਬੰਦ ਕਰਨਾ ਪਿਆ।
ਸਰ, ਜਿਸ ਤਰ੍ਹਾਂ ਇਹਨਾਂ ਨੇ ਗੱਲ ਕਹੀ, ਚੱਲ ਉਧਰ ਵੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਸਾਡਾ ਫੋਨ ਚੱਕਣਾ ਬੰਦ ਕਰਤਾ। ਕਿਸ ਅਧਿਕਾਰੀ ਨੂੰ ਫੋਨ ਕੀਤਾ ਗਿਆ ਸੀ, ਕਿਹਨੇ ਫੋਨ ਚੱਕਣਾ ਜੋ ਸੀ ਬੰਦ ਕਰਤਾ ਸੀਗਾ?
ਸਾਡੀ ਮੈਨੇਜਰ ਦੇ ਨਾਲ ਲਗਾਤਾਰ ਗੱਲਬਾਤ ਹੋ ਰਹੀ ਸੀ। ਪਿਛਲੇ ਅੱਜ ਤੋਂ 20 ਦਿਨ ਪਹਿਲਾਂ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ, ਬੜੀ ਵਧੀਆ ਵਧੀਆ ਤਰੀਕੇ ਦੇ ਨਾਲ ਗੱਲਬਾਤ ਸਾਡੀ ਉਹਨਾਂ ਸੁਣੀ ਆ।
ਇੱਥੇ
ਉਧਰ ਹੀ ਉਹਨਾਂ ਨੇ ਇੱਕ ਟਿੱਪਰ ਮੰਗਾ ਲਿਆ, ਕਹਿੰਦੇ ਕੱਲ੍ਹ ਤੋਂ ਅਸੀਂ ਜਿਹੜੀ ਸੜਕ ਬਣਾਉਣੀ ਚਾਲੂ ਕਰ ਦਾਂਗੇ ਔਰ 20 ਤਰੀਕ ਤੋਂ ਇਹ ਤੁਹਾਨੂੰ ਪ੍ਰੋਪਰ ਜਿਹੜੀ ਸੜਕ ਕੰਪਲੀਟ ਕਰ ਦੇਵਾਂਗੇ, ਪਰ ਇਹਨਾਂ ਨੇ ਐਡੀ ਬੇਸ਼ਰਮੀ ਦੇ ਲੱਕ ਬੰਨਿਆ, ਇੱਕ ਦੋ ਟਿੱਪਰ ਪਾ ਕੇ ਬੰਦ ਕਰਤਾ ਕੰਮ। ਕੱਲ ਅਸੀਂ ਇਹਨਾਂ ਨੂੰ ਫਿਰ ਮੈਨੇਜਰ ਨੂੰ ਫੋਨ ਕੀਤਾ, 3-4 ਦਿਨ ਮੇਰਾ ਫੋਨ ਨਹੀਂ ਚੱਕਿਆ। ਕੱਲ ਮੈਨੇਜਰ ਨੇ ਤੇ ਕੱਲ ਇਹਨਾਂ ਨਾਲ ਗੱਲਬਾਤ ਹੋਈ ਆ, ਕਹਿੰਦੇ ਅੱਜ ਅਸੀਂ ਸੜਕ ਬਣਾਉਣ ਲੱਗ ਪਏ ਆ।
ਮੈਨੇਜਰ ਨੇ ਨਹੀਂ ਫੋਨ ਚੱਕਿਆ।
ਅਸੀਂ ਜਲੰਧਰੋਂ ਆਏ ਆ ਤਾਂ ਆਉਂਦਿਆਂ ਵੇਖਿਆ ਇੱਕ ਟਿੱਪਰ ਸੀਗਾ ਸਵਾਹ ਦਾ, ਥੋੜਾ ਬਹੁਤਾ ਵਿੱਚ ਹੋਊਗਾ ਲੁੱਕ, ਜਾ ਕੇ ਵੇਖ ਲਓ ਨਕੋਦਰ, ਉਹ ਮਿੱਟੀ ਦੇ ਉੱਤੇ ਉਦਾਂ ਹੀ ਪਾਇਆ। ਉਹ ਸੜਕ ਬਣਾਉਣੀ ਨਾ ਆਪਾਂ ਨੂੰ ਕਹਿ ਸਕਦੇ, ਉਹ ਸਾਨੂੰ ਸਾਡੀਆਂ ਅੱਖਾਂ ਭਿਆਉਣ ਵਾਸਤੇ ਉਹਨਾਂ ਨੇ ਉਹ ਪਾਇਆ, ਪਰ ਸਾਨੂੰ ਇਹ ਮਨਜ਼ੂਰ ਨਹੀਂ। ਸਾਡੀ ਸਾਰੀ ਜਥੇਬੰਦੀ ਔਰ ਇਲਾਕਾ ਇਹ ਕਹਿ ਰਿਹਾ, ਜੇ ਸੜਕ ਨਹੀਂ ਤੇ ਪਰਚੀ ਨਹੀਂ।
ਪਰਚੀ ਨਹੀਂ, ਹੁਣ ਪਰਚੀ ਲੰਘ ਰਿਹਾ ਸਾਰੇ, ਹੁਣ ਫ੍ਰੀ ਆ ਬਿਲਕੁਲ।
ਅੱਜ ਤੋਂ ਪਰਚੀ ਫ੍ਰੀ ਹੈ ਜੀ। ਜਿੰਨਾ ਚਿਰ ਸੜਕ ਨਹੀਂ ਬਣਾਉਂਦੇ ਉਹਨਾਂ ਚਿਰ ਪਰਚੀ ਫ੍ਰੀ ਆ, ਜਿੰਨਾ ਚਿਰ ਸੜਕ ਨਹੀਂ ਬਣਾਉਂਦੇ।
ਉਹਨਾਂ ਚਿਰ ਜਿਹਨੇ ਸੜਕ ਨਹੀਂ ਬਣਾਉਂਦੇ, ਤੇ ਅੱਜ ਸੜਕ ਤਾਂ ਇੱਕ ਜੀ ਵੱਡਾ ਯੂਨੀਅਨ ਨੇ ਬਹੁਤ ਆਸ-ਪਾਸ ਦੇ ਇਲਾਕਿਆਂ ਨੇ ਜਿੰਨੇ ਵੀ ਲੋਕ ਸੀ ਵੱਡਾ ਉਪਰਾਲਾ ਕਰਤਾ, ਟੋਲ ਟੈਕਸ ਬੰਦ ਹੈ। ਤਾਂ ਹੁਣ ਇੱਥੇ ਪੱਕਾ ਧਰਨਾ, ਪੱਕਾ ਮੋਰਚਾ ਲੱਗੂਗਾ, ਤੁਸੀਂ ਇੱਥੇ ਰਹੋਗੇ ਕਿ ਟੋਲ ਟੈਕਸ ਜੋ ਬੰਦ ਕਰਕੇ, ਪਰਚੀ ਬੰਦ ਕਰਾ ਕੇ ਇੱਥੋਂ ਯੂਨੀਅਨ ਜਾਊਗੀ, ਇਹ ਕੀ ਪ੍ਰੋਗਰਾਮ ਕੀ ਹੋਊਗਾ ਅੱਗੇ?
ਇਹਨਾਂ ਦਾ ਤੁਹਾਡਾ ਪਹਿਲਾਂ ਧੰਨਵਾਦ ਕਰਦੇ ਹਾਂ, ਜਿਹੜੀਆਂ ਤੁਸੀਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਉਹ ਪਹੁੰਚਾਉਂਦੇ ਹੋ, ਸਰਕਾਰ ਦੇ ਕੰਨਾਂ ਤੱਕ ਪਾਉਂਦੇ ਹੋ। ਜੋ ਮੋਹਨ ਰਾਜਦੀਪ ਇਹ ਟੋਲ ਪਲਾਜ਼ਾ ਨਕੋਦਰ ਵਾਲਾ, ਜੋ ਕਿ ਪਿੰਡ ਰਾਏਪੁਰ ਗੁੱਜਰਾਂ ਦੇ ਵਿੱਚ ਲੱਗਾ ਔਰ ਇਹ ਜਗਰਾਉਂ ਨੂੰ ਜੋੜਦਾ ਹੈ। ਇਹ ਸੜਕ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਹੈ। ਪਹਿਲਾਂ ਵੀ ਅਧਿਕਾਰੀਆਂ ਨਾਲ ਗੱਲ ਕਰ ਚੁੱਕੇ ਹਾਂ, ਜੋ ਕੋਈ ਇਹ ਪੂਰਾ ਠੋਸ ਉੱਤਰ ਵੀ ਨਹੀਂ ਦੇ ਸਕੇ ਸਾਡੀਆਂ ਗੱਲਾਂ ਦਾ। ਉਸ ਤੋਂ ਬਾਅਦ ਜੋ ਇਹਨਾਂ ਨੇ ਵਾਅਦਾ ਕੀਤਾ ਸੀ ਉੱਤੇ ਵੀ ਨਹੀਂ ਰਹੇ ਖਰੇ। ਮਜਬੂਰਨ ਭਾਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਟੋਲ ਪਲਾਜ਼ਾ ਬੰਦ ਕੀਤਾ ਗਿਆ ਹੈ ਔਰ ਇਹ ਅਣਮਿੱਥੇ ਸਮੇਂ ਲਈ ਬੰਦ ਰਹੇਗਾ ਜਿੰਨੇ ਚਿਰ ਕੋਈ ਸੜਕ ਦਾ ਪ੍ਰੋਪਰ ਹੱਲ ਨਹੀਂ ਹੋ ਜਾਂਦਾ।
ਓਨਾ ਟਾਈਮ ਬੰਦ ਰਹੂਗਾ ਜੀ?
ਬੰਦ ਰਹੂਗਾ ਜੀ, ਇਹ ਬਿਲਕੁਲ ਨਹੀਂ ਚੱਲਣ ਦਿਆਂਗੇ। ਜੇ ਸੜਕ ਹੈ ਟੋਲ ਪਲਾਜ਼ਾ ਤਾਂ ਪਰਚੀ ਤਾਂ ਜੇ ਰੋਡ ਆ, ਜੇ ਰੋਡ ਨਹੀਂ ਤੇ ਪਰਚੀ ਨਹੀਂ।
ਤਾਂ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਕਿ ਰੋਹਨ ਰਾਜਦੀਪ ਜੋ ਟੋਲ ਟੈਕਸ ਸੀ ਉਹ BKU Punjab ਨੇ ਉਸ ਦੀ ਪਰਚੀ ਬੰਦ ਕਰਤੀ ਹੈ। ਜੇਕਰ ਹੁਣ ਤੁਸੀਂ ਇੱਥੋਂ ਲੰਘਣਾ ਹੈ ਤਾਂ ਪਹਿਲਾਂ ਪਰਚੀ ਦਿੰਦੇ ਸੀ, ਤੁਹਾਨੂੰ ਪਰਚੀ ਦੀ ਲੋੜ ਨਹੀਂ ਹੈ, ਕਿਉਂਕਿ ਥਾਂ ਥਾਂ ਤੋਂ ਰੋਡ ਦੇ ਹਾਲਾਤ ਇੰਨਾ ਜ਼ਿਆਦਾ ਖਸਤਾ ਸੀ ਕਿ ਕਈ ਵਾਰ ਐਕਸੀਡੈਂਟ ਵੀ ਹੁੰਦੇ ਆ। ਤਾਂ ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇੱਧਰ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਕਿ ਸਾਰੇ ਜਿੰਨੇ ਵੀ ਵਾਹਨ ਹੈ ਬਿਲਕੁਲ ਫ੍ਰੀ ਲੰਘ ਰਿਹਾ, ਪਰਚੀ ਫ੍ਰੀ ਕੀਤੀ ਗਈ ਹੈ। ਤਾਂ ਇਸ ਤੋਂ ਅਗਲੀ ਅਪਡੇਟ ਕੀ ਰਹੇਗੀ ਸਾਰੀ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news. Sir, union ਨੇ ਜੋ ਟੋਲ ਟੈਕਸ ਬੰਦ ਕੀਤਾ, ਕਹਿੰਦੇ ਕਿ ਥਾਂ ਥਾਂ ਤੋਂ ਰੋਡ ਟੁੱਟਿਆ ਹੋਇਆ, ਬਣਾਇਆ ਨਹੀਂ ਗਿਆ।
ਹਾਂਜੀ।
ਮੈਨੇਜਰ ਸਾਹਿਬ ਨੇ ਫੋਨ ਵੀ ਕਹਿੰਦੇ ਕਈ ਵਾਰ ਕੀਤਾ, ਚੱਕਿਆ ਨਹੀਂ। ਤੁਹਾਡਾ ਇਸ ਬਾਰੇ ਕੀ ਕਹਿਣਾ?
ਸਰ, ਮੈਂ 3 ਦਿਨ ਹਸਪੀਟਲਾਈਜ਼ ਸੀਗਾ, ਇਸ ਦੇ ਕਾਰਨ ਮੈਂ ਫੋਨ ਨਹੀਂ ਚੱਕਿਆ ਇਹਨਾਂ ਦਾ। ਮੈਂ ਔਨ ਲੀਵ ਸੀਗਾ ਤੇ ਜਿੱਦਣ ਮੈਂ ਆਇਆ, ਮੈਂ ਇਹਨਾਂ ਨੂੰ ਬਕਾਇਦਾ ਫੋਨ ਕੀਤਾ, ਇਹਨਾਂ ਨੂੰ ਬਕਾਇਦਾ ਫੋਟੋਆਂ ਭੇਜੀਆਂ ਵਾ ਕਿ ਜਿੰਨਾ ਕੁ ਪੈਚ ਵਰਕ ਦਾ ਕੰਮ ਹੋ ਚੁੱਕਾ ਹੈ ਤੇ ਕੁਝ ਹੋ ਰਿਹਾ ਸੀਗਾ ਉਸ ਦਿਨ।
ਤਾਂ ਹੁਣ ਕੱਲ੍ਹ ਨੂੰ ਫਿਰ ਸ਼ਾਇਦ ਦੋ ਗੱਡੀਆਂ ਆਉਣ ਦੀ ਉਮੀਦ ਹੈਗੀ ਹੈ। ਉਸ ਤੋਂ ਬਾਅਦ ਜਿਹੜਾ ਪੈਚ ਵਰਕ ਹੈ ਉਹ ਕੰਪਲੀਟ ਕਰਾਂਗੇ ਅਸੀਂ। ਤੇ ਰੋਡ ਦੇ ਰਿਗਾਰਡਿੰਗ ਅਜੇ ਉੱਪਰ ਹਾਈ ਲੈਵਲ 'ਤੇ ਗੱਲ ਚੱਲ ਰਹੀ ਹੈ, ਜਿੱਦਣ ਹੋਏਗਾ ਫਾਈਨਲਾਈਜ਼ ਉਸ ਦਿਨ ਰੋਡ ਬਣਨੀ ਵੀ ਚਾਲੂ ਹੋ ਜਾਏਗੀ।
ਸਰ, ਯੂਨੀਅਨ ਕਹਿੰਦੀ ਕਿ ਰੋਡ ਕੰਪਲੀਟ ਦੀ ਹੋਈ ਸੀਗੀ, ਪ੍ਰੋਪਰ ਸਾਰਾ ਬਣੇ।
ਨਹੀਂ ਸਰ, ਇਸ ਦੇ ਰਿਗਾਰਡਿੰਗ ਬਕਾਇਦਾ ਤੁਹਾਡੇ ਕੋਲ ਵੀ ਸ਼ਾਇਦ ਰਿਕਾਰਡਿੰਗ ਹੋਏਗੀ, ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ ਕਿ ਰੋਡ ਕੰਪਲੀਟ ਦੀ ਗੱਲ ਨਹੀਂ ਸੀ ਹੋਈ। ਤੁਸੀਂ ਵੀ ਜਾਣਦੇ ਹੋ ਕਿ ਕੋਈ ਸਿਸਟਮ ਇੱਦਾਂ ਦਾ ਨਹੀਂ ਹੈਗਾ ਕਿ 10 ਦਿਨ ਦੇ ਵਿੱਚ ਵਿੱਚ ਰੋਡ ਕੰਪਲੀਟ ਕਰ ਦੇਵੇ, ਅਤੇ ਨਾ ਹੀ ਬਾਰਿਸ਼ਾਂ ਵੀ 14-15 ਤਰੀਕ ਤੋਂ ਬਾਅਦ ਹੀ ਹਟੀਆਂ ਵਾ, ਜਿਹਦੇ ਕਾਰਨ 5 ਦਿਨ ਦੇ ਵਿੱਚ ਤਾਂ ਰੋਡ ਕੰਪਲੀਟ ਦਾ ਤਾਂ ਕਿਤੇ ਵੀ ਨਹੀਂ ਫਾਈਨਲ ਹੁੰਦਾ ਸਰ।
ਸਰ, ਜਿਸ ਤਰ੍ਹਾਂ ਉਹਨੇ ਯੂਨੀਅਨ ਪਰਚੀ ਫ੍ਰੀ ਕਰਵਾਤੀ ਹੈ ਤੇ ਕਹਿੰਦੇ ਕਿ ਉਹਨਾਂ ਟਾਈਮ ਜਾਣਾ ਨਹੀਂ ਜਿੰਨਾ ਟਾਈਮ ਤੱਕ ਰੋਡ ਪੂਰਾ ਉੱਪਰ ਬਣ ਨਹੀਂ ਜਾਂਦਾ, ਤਾਂ ਤੁਸੀਂ ਇਸ ਦਾ ਤੁਹਾਡਾ ਪ੍ਰੋਗਰਾਮ ਕੀ ਹੋਵੇਗਾ?
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ ਇਸ ਦੇ ਬਾਰੇ ਹਾਈ ਲੈਵਲ ਨੂੰ ਇਨਫੋਰਮ ਕਰ ਦਿੱਤਾ ਗਿਆ ਹੈ ਜੀ, ਤਾਂ ਜੋ ਵੀ ਅੱਗੇ ਦਾ ਡਿਸੀਜਨ ਹੋਏਗਾ ਉਹ ਹਾਈ ਲੈਵਲ ਦੇ ਉੱਤੇ ਡਿਪੈਂਡ ਹੈ।